ਇੱਕ ਐਫ ਆਈ ਆਰ ਦਰਜ ਕੀਤੀ ਆ ਸ਼ੁਭਕਰਨ, ਜਿਹੜਾ ਬੱਲੋ ਪਿੰਡ ਦਾ ਨੌਜਵਾਨ ਮਾਰਿਆ ਗਿਆ ਸੀਗਾ, ਗੋਲੀ ਮਾਰਤੀ ਸੀ ਉਹਦੇ ਸਿਰ ਦੇ ਪਿੱਛੇ, ਉਹਦੇ 'ਚ ਐਫ ਆਈ ਆਰ ਦਰਜ ਕੀਤੀ, ਪਰ ਕੀਤੀ ਸੁਖਬੀਰ ਬਾਦਲ ਵਾਲੀ ਆ bhagwant mann ਨੇ। ਉਸ ਐਫ ਆਈ ਆਰ ਨੂੰ ਤੁਸੀਂ ਧਿਆਨ ਨਾਲ ਪੜੋਗੇ ਤੇ ਉਹਦੇ 'ਚ ਗੋਲੀ ਕਿਹਨੇ ਮਾਰੀ ਆ ਸ਼ੁਭਕਰਨ ਨੂੰ? ਅਣਪਛਾਤੇ ਬੰਦਿਆਂ ਨੇ, ਪੁਲਿਸ ਵਾਲਿਆਂ ਨੇ। ਤੇ ਮੈਨੂੰ ਅੱਛੀ ਤਰ੍ਹਾਂ ਯਾਦ ਹੈ, bhagwant mann ਨੇ ਜਦੋਂ ਬਹਿਬਲ ਕਲਾਂ ਜਾਣਾ ਤੇ ਉੱਥੇ ਇਹਨੇ ਇੱਕ ਵਾਰ ਨਹੀਂ ਅਨੇਕਾਂ ਵਾਰ ਕਿਹਾ ਕਿ ਬਈ ਕਦੀ ਪੁਲਿਸ ਵੀ ਅਣਪਛਾਤੀ ਹੁੰਦੀ ਆ, ਪੁਲਿਸ ਦੇ ਇੱਥੇ ਨੇਮ ਪਲੇਟ ਹੁੰਦੀ ਆ, ਪੁਲਿਸ ਨੂੰ ਜਿਹੜਾ ਵੈਪਨ ਦਿੱਤਾ ਜਾਂਦਾ, ਜਿਹੜਾ ਹਥਿਆਰ ਦਿੱਤਾ ਜਾਂਦਾ, ਉਹਦੇ 'ਚ ਗਿਣ ਕੇ ਗੋਲੀਆਂ ਦਿੱਤੀਆਂ ਜਾਂਦੀਆਂ, ਉਹਦਾ ਹਰ ਵਕਤ ਰਿਕਾਰਡ ਪੁਲਿਸ ਸਟੇਸ਼ਨ ਵਿੱਚ ਮੇਨਟੇਨ ਹੁੰਦਾ। ਤੇ ਇਹ ਤਾਂ ਐਵੇਂ ਬਾਦਲਾਂ ਨੇ ਕੋਝਾ ਮਜ਼ਾਕ ਕੀਤਾ, ਇਹ ਫਰਜ਼ੀ ਨਿਆਂ ਆ। ਸਤਿਕਾਰਯੋਗ ਰਾਜਾ ਅਮਰਿੰਦਰ ਸਿੰਘ ਜੀ ਵੜਿੰਗ ਸਾਹਿਬ, ਪ੍ਰੈਜ਼ੀਡੈਂਟ ਪੰਜਾਬ ਪ੍ਰਦੇਸ਼ ਕਾਂਗਰਸ, ਮੇਰਾ ਛੋਟਾ ਵੀਰ ਕਿਰਨਜੀਤ ਸਿੰਘ ਸੰਧੂ, ਪ੍ਰਧਾਨ ਆਲ ਇੰਡੀਆ ਕਿਸਾਨ ਕਾਂਗਰਸ ਪੰਜਾਬ ਯੂਨਿਟ, ਔਰ ਮੇਰੇ ਸਾਹਮਣੇ ਦਰਜਾ ਬਦਰਜਾ ਸਾਰੇ ਹੀ ਪੰਜਾਬ ਚੋਂ ਆਏ, ਜ਼ਿਲ੍ਹਾ ਬਠਿੰਡਾ ਚੋਂ ਆਏ, ਲਾਗੇ ਲਾਗੇ ਮੁਕਤਸਰ, ਫਰੀਦਕੋਟ, ਮਾਨਸਾ, ਸਾਰੀਆਂ ਸਤਿਕਾਰਯੋਗ ਭੈਣਾਂ, ਬੱਚੇ, ਨੌਜਵਾਨ ਸਾਡੇ ਨਾਲ ਜਿਹੜਾ ਕਿਸਾਨ ਕਾਂਗਰਸ ਵਿੱਚ ਜੁੜ ਕੇ ਕੰਮ ਕਰਨਾ ਚਾਹੁੰਦੇ ਹੋ ਉਹ ਸਾਰੇ, ਔਰ ਮੇਰੇ ਬਿਲਕੁਲ ਸੱਜੇ ਪਾਸੇ ਖੜੇ ਨੇ ਸਾਹਿਬ ਜਗਦੇਵ ਸਿੰਘ ਜੀ, ਜਿਹੜੇ ਐਕਸ ਐਮ ਐਲ ਏ ਨੇ ਇਸ ਇਲਾਕੇ ਮੌੜ ਦੇ। ਇੱਕ ਵਾਰ ਪਿਆਰ ਨਾਲ ਸਾਰੇ ਫਤਿਹ ਪ੍ਰਵਾਨ ਕਰਨੀ ਅੱਛੇ ਤਰੀਕੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬੜੇ ਅਹਿਮ ਮਕਸਦ ਲਈ ਇਕੱਤਰ ਹੋਏ ਹਾਂ। ਇਹ ਤੁਹਾਡੀ ਬਦੌਲਤ ਆ, ਪੰਜਾਬ ਦੇ ਬਹਾਦਰ ਲੋਕਾਂ ਦੀ ਬਦੌਲਤ ਆ, ਪੰਜਾਬ ਦੇ ਸੰਘਰਸ਼ ਕਰ ਰਹੀਆਂ ਕਿਸਾਨ ਜਥੇਬੰਦੀਆਂ ਦੀ ਬਦੌਲਤ ਆ ਕਿ ਕੱਲ ਰਾਤ ਸਰਕਾਰ ਨੇ ਹਲੇ ਦਸ ਪੈਸੇ ਗੋਡੇ ਟੇਕੇ ਆ, ਨੱਬੇ ਪੈਸੇ ਹਲੇ ਗੋਡੇ ਉਸ ਵਾਹਿਗੁਰੂ ਅਕਾਲ ਪੁਰਖ ਦੀ ਦਿੱਤੀ ਹੋਈ ਸ਼ਕਤੀ ਦੇ ਨਾਲ ਕਿਸਾਨੀ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾ ਕੇ ਨੱਬੇ ਪੈਸੇ ਟਿਕਾਉਣੇ ਆ ਆਪਾਂ। ਇਹ ਦਸ ਪੈਸੇ ਕੀ ਟੇਕ ਟੇਕ ਟੋਕੇ ਟੇਕੇ ਨੇ ਕਿ ਕੱਲ ਉਹਨਾਂ ਨੇ ਡਰਦਿਆਂ ਨੇ, ਉਹਨਾਂ ਨੂੰ ਪਤਾ ਸੀਗਾ ਕਿ ਸਾਰੇ ਪਾਸੇ ਅੰਦੋਲਨ ਦਾ ਰੌਲਾ ਪੈ ਗਿਆ, ਕਿਸਾਨਾਂ ਦੇ ਅੰਦੋਲਨ ਦਾ ਵੀ ਬਹੁਤ ਪ੍ਰੈਸ਼ਰ ਆ, ਇਧਰ ਹਾਈਵੇ ਵੀ ਜੈਮ ਸੀਗਾ, ਔਰ ਅੱਜ ਆਪਣਾ ਪ੍ਰੋਗਰਾਮ ਸੀ ਤਾਂ ਉਹਨਾਂ ਨੇ ਇੱਕ ਐਫ ਆਈ ਆਰ ਦਰਜ ਕੀਤੀ ਆ ਸ਼ੁਭਕਰਨ, ਜਿਹੜਾ ਬੱਲੋ ਪਿੰਡ ਦਾ ਨੌਜਵਾਨ ਮਾਰਿਆ ਗਿਆ ਸੀਗਾ, ਗੋਲੀ ਮਾਰਤੀ ਸੀ ਉਹਦੇ ਸਿਰ ਦੇ ਪਿੱਛੇ, ਉਹਦੇ 'ਚ ਐਫ ਆਈ ਆਰ ਦਰਜ ਕੀਤੀ, ਪਰ ਕੀਤੀ ਸੁਖਬੀਰ ਬਾਦਲ ਵਾਲੀ ਆ bhagwant mann ਨੇ। ਉਸ ਐਫ ਆਈ ਆਰ ਨੂੰ ਤੁਸੀਂ ਧਿਆਨ ਨਾਲ ਪੜੋਗੇ ਤੇ ਉਹਦੇ 'ਚ ਗੋਲੀ ਕਿਹਨੇ ਮਾਰੀ ਆ ਸ਼ੁਭਕਰਨ ਨੂੰ? ਅਣਪਛਾਤੇ ਬੰਦਿਆਂ ਨੇ, ਪੁਲਿਸ ਵਾਲਿਆਂ ਨੇ। ਤੇ ਮੈਨੂੰ ਅੱਛੀ ਤਰ੍ਹਾਂ ਯਾਦ ਹੈ, bhagwant mann ਨੇ ਜਦੋਂ ਬਹਿਬਲ ਕਲਾਂ ਜਾਣਾ ਤੇ ਉੱਥੇ ਇਹਨੇ ਇੱਕ ਵਾਰ ਨਹੀਂ, ਅਨੇਕਾਂ ਵਾਰ ਕਿਹਾ ਕਿ ਬਈ ਕਦੀ ਪੁਲਿਸ ਵੀ ਅਣਪਛਾਤੀ ਹੁੰਦੀ ਆ, ਪੁਲਿਸ ਦੇ ਇੱਥੇ ਨੇਮ ਪਲੇਟ ਹੁੰਦੀ ਆ, ਪੁਲਿਸ ਨੂੰ ਜਿਹੜਾ ਵੈਪਨ ਦਿੱਤਾ ਜਾਂਦਾ, ਜਿਹੜਾ ਹਥਿਆਰ ਦਿੱਤਾ ਜਾਂਦਾ, ਉਹਦੇ 'ਚ ਗਿਣ ਕੇ ਗੋਲੀਆਂ ਦਿੱਤੀਆਂ ਜਾਂਦੀਆਂ, ਉਹਦਾ ਹਰ ਵਕਤ ਰਿਕਾਰਡ ਪੁਲਿਸ ਸਟੇਸ਼ਨ ਵਿੱਚ ਮੇਨਟੇਨ ਹੁੰਦਾ। ਤੇ ਇਹ ਤਾਂ ਐਵੇਂ ਬਾਦਲਾਂ ਨੇ ਕੋਝਾ ਮਜ਼ਾਕ ਕੀਤਾ, ਇਹ ਫਰਜ਼ੀ ਨਿਆਂ ਆ। ਇਹ ਅੱਛੀ ਤਰ੍ਹਾਂ ਤੁਹਾਨੂੰ ਵੀ ਸਭ ਨੂੰ ਯਾਦ ਹੈ। ਲੇਕਿਨ ਉਹੀ ਗੱਲ ਰਿਪੀਟ, ਠੀਕ ਪੰਦਰਾਂ ਤੋਂ ਲੈ ਕੇ ਚੌਵੀ ਵਿੱਚ ਨੌਂ ਸਾਲ ਬਾਅਦ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੇ ਵਿੱਚ ਬਹੁਤ ਭਾਰੀ ਇਨਕਲਾਬ ਲੈ ਕੇ ਆ ਰਹੇ ਹਾਂ, ਇਹ ਪੁੱਠਾ ਇਨਕਲਾਬ ਸ਼ੁਰੂ ਕੀਤਾ ਉਹਨਾਂ ਨੇ, ਪੁੱਠਾ, ਔਰ ਅਣਪਛਾਤੇ ਬੰਦਿਆਂ ਦੇ ਖਿਲਾਫ ਐਫ ਆਈ ਆਰ। ਤਾਂ ਮੈਂ ਕਿਹਾ ਹਲੇ ਸਿਰਫ ਦਸ ਪੈਸੇ। ਔਰ ਅੰਗਰੇਜ਼ੀ ਦਾ ਇੱਕ ਛੋਟਾ ਜਿਹਾ ਕੋਟ ਹੈਗਾ, ਦੇਖੋ, ਦਸ ਦਿਨ ਬਾਅਦ ਐਫ ਆਈ ਆਰ ਦਰਜ ਹੋਈ ਆ, ਇੱਕੀ ਤਰੀਕ ਦਾ ਨੌਜਵਾਨ ਮਰਿਆ ਹੋਇਆ ਵਾ, ਤੇਰਾਂ ਤਰੀਕ ਦਾ ਅੰਦੋਲਨ ਚੱਲ ਰਿਹਾ ਵਾ ਖਨੌਰੀ ਤੇ ਸ਼ੰਭੂ ਦੇ ਬਾਰਡਰਾਂ ਦੇ ਉੱਤੇ, ਤੇ ਇੰਨੇ ਦਿਨਾਂ ਬਾਅਦ ਇਹ ਇੱਕ ਐਫ ਆਈ ਆਰ ਦਰਜ ਹੋਈ ਆ। ਅੰਗਰੇਜ਼ੀ ਦਾ ਕੋਟ ਹੈਗਾ, "Justice delayed is justice denied." ਜਦੋਂ ਆਪਾਂ ਇਨਸਾਫ ਦੇਰੀ ਨਾਲ ਦਿੰਨੇ ਆ ਔਰ ਪੂਰਾ ਨਹੀਂ ਦਿੰਦੇ, ਉਹ ਜਿਵੇਂ ਕਿ ਇਨਸਾਫ ਨਾ ਦੇਣ ਦੇ ਬਰਾਬਰ ਗਿਣਿਆ ਜਾਂਦਾ। ਅੱਜ ਦੂਸਰੀ ਗੱਲ ਕਿ ਪੰਜਾਬ ਦੇ ਵਿੱਚ ਜਿਹੜਾ ਹਮਲਾ ਹੋਇਆ ਨਾ, ਉਹ ਕੱਲਾ ਸਾਡਾ ਨੁਕਸਾਨ ਜਾਨੀ ਮਾਲੀ ਨਹੀਂਗਾ, ਪੰਜਾਬ ਦੀ ਹੋਂਦ ਤੇ ਹਮਲਾ ਕੀਤਾ ਹਰਿਆਣੇ ਦੀ ਸਰਕਾਰ ਨੇ, ਮਿਲ ਕੇ ਬੀਜੇਪੀ ਦੀ ਕੇਂਦਰ ਦੀ ਸਰਕਾਰ ਨੇ, ਕਿਉਂਕਿ ਜਿਹੜਾ ਘੱਗਰ ਦਰਿਆ ਵਾ, ਉਹ ਸਾਡੇ ਪੰਜਾਬ ਦਾ ਦਰਿਆ ਵਾ। ਜਿਹੜੇ ਪੁਲ ਦੇ ਉੱਤੇ ਆਣ ਕੇ ਬੈਰੀਕੇਡਿੰਗ ਕੀਤੀ, ਕਿੱਲ ਲਾਏ, ਆ ਦੀਵਾਰਾਂ ਖੜੀਆਂ ਕੀਤੀਆਂ ਦਰਿਆ 'ਚ, ਟੋਏ ਪੱਟੇ ਹਰਿਆਣਾ ਪੁਲਿਸ ਸਰਕਾਰ ਨੇ, ਉਹ ਸਾਡੀ ਟੈਰੀਟਰੀ ਆ। ਭਗਵੰਤ, ਕੱਲ ਨੂੰ ਹਿਮਾਚਲ ਵਾਲੇ ਵੜ ਕੇ ਤੇਰੇ ਪਠਾਨਕੋਟ ਤੋਂ ਹਮਲਾ ਕਰ ਦੇਣਗੇ, ਰਾਜਸਥਾਨ ਵਾਲੇ ਅਬੋਹਰ ਤੋਂ ਹਮਲਾ ਕਰ ਦੇਣਗੇ, ਤੇ ਇਹਦਾ ਮਤਲਬ ਫਿਰ ਆਪਾਂ ਮੂਕ ਦਰਸ਼ਕ ਬਣ ਕੇ ਬੈਠੇ ਰਹਿਣਾ ਵਾ? ਇਹ ਤਾਂ ਪਹਿਲੇ ਦਿਨ ਜਦੋਂ ਬੈਰੀਕੇਡ ਲਾਏ ਸੀ, ਪੁਲਿਸ ਜਾਣੀ ਚਾਹੀਦੀ ਸੀ ਪੰਜਾਬ ਦੀ ਤੇ ਉਹ ਬੈਰੀਕੇਡ ਹਟਾਉਣੇ ਚਾਹੀਦੇ ਸੀ। ਲਾ ਲੈਣ ਹਰਿਆਣੇ ਵਾਲੇ ਆਪਣੀ ਟੈਰੀਟਰੀ ਵਿੱਚ ਲਾਉਣ, ਉਹ ਹੱਕ ਬਜਾਨਮ ਆ, ਇੱਥੇ ਕਿਉਂ ਲਾਉਣ? ਕੀ ਪੁਲਿਸ ਕੱਲੇ ਵਿਰੋਧੀਆਂ ਦੇ ਖਿਲਾਫ ਹਮਲੇ ਕਰਨ ਵਾਸਤੇ, ਪਰਚੇ ਝੂਠੇ ਕਰਨ ਵਾਸਤੇ, ਜੇਲ੍ਹਾਂ ਸੁੱਟਣ ਵਾਸਤੇ, ਜਿਹੜਾ ਬੋਲਦਾ ਚੱਕ ਦਿਓ, ਠੋਕ ਦਿਓ, ਇੱਕ ਪਰਚਾ, ਦੋ ਪਰਚੇ ਠੋਕ ਦਿਓ, ਚੱਕ ਲਓ, ਢਾ ਲਓ? ਕੀ ਪੰਜਾਬ ਪੁਲਿਸ ਇਸ ਕੰਮ ਵਾਸਤੇ ਕਿ ਆਹ ਜਿਹੜੇ ਬੈਰੀਕੇਡਿੰਗ ਲਾਏ ਸੀ, ਇਹਨੂੰ ਹਟਾਉਣਾ ਚਾਹੀਦਾ ਸੀਗਾ? ਇਸ ਤੋਂ ਇਲਾਵਾ ਢਾਈ ਸੌ ਬੰਦਾ ਕਿਸਾਨਾਂ ਦਾ ਘੱਟੋ ਘੱਟ, ਜਿਹਦੇ ਪੱਤਰਕਾਰ ਵੀ ਨੇ, ਉਹ ਜ਼ਖਮੀ ਪਏ ਨੇ, ਲਹੂ ਲੁਹਾਨ, ਕਿਸੇ ਦੀਆਂ ਅੱਖਾਂ ਤੋੜ ਦਿੱਤੀਆਂ, ਇੱਥੋਂ ਜ਼ਖਮੀ ਕਰਤੇ, ਕਿਸੇ ਲੱਤ ਤੋੜ ਦਿਆ। ਪ੍ਰੀਤਪਾਲ ਵਿਚਾਰਾ ਬੋਰੀ 'ਚ ਚੱਕ ਕੇ ਲੈ ਗਏ ਹਰਿਆਣੇ, ਬੋਰੀਆਂ 'ਚ ਲੈ ਗਏ ਸਾਡੇ ਨੌਜਵਾਨਾਂ ਨੂੰ ਚੱਕ ਕੇ ਹਰਿਆਣੇ ਦੇ ਵਿੱਚ ਬੋਰੀਆਂ 'ਚ, ਜਿਵੇਂ ਕਿ ਅਸੀਂ ਕੋਈ ਮਾੜੀ ਮੋਟੀ ਕੋਈ ਚੀਜ਼ ਹੁੰਨੇ ਆ, ਕੋਈ ਇੱਟਾਂ ਰੋੜੇ ਹੁੰਨੇ ਆ, ਜੋ ਬੋਰੀਆਂ 'ਚ ਪਾ ਕੇ ਬੱਜਰੀ ਹੁੰਨੇ ਜਿੱਦਾਂ। ਇਹ ਸਾਡੀ ਇਹ ਇਹ ਭਗਵੰਤ ਦੀ ਔਕਾਤ ਨਜ਼ਰ ਆ ਰਹੀ ਉੱਥੋਂ। ਢਾਈ ਸੌ ਬੰਦਾ ਫੱਟੜ, ਐਫ ਆਈ ਆਰ ਕਿਉਂ ਨਹੀਂ ਦਰਜ ਹੋਈ? ਇਸ ਤੋਂ ਨਾਲ ਨਾਲ ਸਾਡੇ ਟਰੈਕਟਰ ਭੰਨੇ ਆ, ਸਾਡੇ ਨਿਸ਼ਾਨ ਸਾਹਿਬ ਨੂੰ ਪੈਰਾਂ ਥੱਲੇ ਕੁਚਲਿਆ ਉੱਥੇ ਹਰਿਆਣਾ ਦੇ ਪੁਲਿਸ ਵਾਲੇ, ਗੰਦੀਆਂ ਗਾਲਾਂ ਕੱਢੀਆਂ ਉੱਥੇ। ਕਿਸਾਨਾਂ ਦਾ ਝੰਡਾ ਜਿਹੜਾ ਜਿਹੜਾ ਇਹ ਸਾਡੇ ਝੰਡਾ ਤੇ ਸਾਡਾ ਟਰੈਕਟਰ ਹੈ ਨਾ, ਇਹ ਸਾਡੀ ਆਤਮਾ ਵਾ। ਜਦੋਂ ਉਹਦੇ ਤੇ ਡੰਡਾ ਮਾਰਦੇ, ਸਮਝ ਲਓ ਸਾਡੀ ਆਤਮਾ ਤੇ ਡੰਡਾ ਮਾਰਦੇ। ਜਦੋਂ ਝੰਡੇ ਨੂੰ ਕੁਚਲਦੇ ਥੱਲਿਓਂ, ਉਹ ਸਾਡੇ ਤੇ ਸਾਡੇ ਸਾਡੇ ਜਜ਼ਬਾਤਾਂ ਨੂੰ ਰੌਂਦ ਰਹੇ ਨੇ। ਤੇ ਹੁਣ ਸਾਡੇ ਤੇ ਮੁਨਹੱਸਰ ਆ ਕਿ ਆਪਾਂ ਕਿੱਦਾਂ ਦੀ ਲੜਾਈ ਅੱਗੇ ਲੜ ਲੈ ਕੇ ਜਾਣੀ ਆ, ਲੜਨਾ। ਮੇਰੇ ਹਿਸਾਬ ਨਾਲ ਇਨਸਾਫ ਹਲੇ ਪੂਰਾ ਹੋਇਆ ਨਹੀਂਗਾ, ਇਨਸਾਫ ਬਕਾਇਆ ਰਹਿੰਦਾ ਵਾ। ਇਹ ਇਨਸਾਫ ਦੀ ਲੜਾਈ ਜਾਰੀ ਰਹੇਗੀ। ਠੀਕ ਹੈ, ਕਿਸਾਨ ਅੰਦੋਲਨ ਵਾਲਿਆਂ ਨੇ ਉਹਨਾਂ ਨੇ ਸ਼ਾਂਤਮਈ ਢੰਗ ਨਾਲ ਮੇਨਟੇਨ ਕੀਤਾ, ਪਹਿਲਾਂ ਵੀ ਉਹਨਾਂ ਨੇ ਸ਼ਾਂਤ ਰੱਖਿਆ, ਅੱਜ ਵੀ ਸ਼ਾਂਤ ਆ। ਉਹਨਾਂ ਨੇ ਕਹਿਤਾ ਅਸੀਂ ਸੰਸਕਾਰ ਕਰਾਂਗੇ, ਅਸੀਂ ਸਹਿਮਤ ਆ, ਉਹਦੇ ਪਿੰਡ ਚੱਲਣਾ ਆਪਾਂ। ਇਸ ਤੋਂ ਬਾਅਦ ਪੈਦਲ ਚੱਲ ਕੇ ਟਰੈਕਟਰ ਵੀ ਜਾਣਗੇ, ਟਰੈਕਟਰਾਂ ਦੇ ਮਗਰ ਕਾਰਾਂ ਲਾਉਣੀਆਂ ਤੁਸੀਂ। ਆਪਾਂ ਸਭ ਤੋਂ ਪਹਿਲਾਂ ਪੈਦਲ ਚੱਲਣਾ, ਜਿੰਨੇ ਤੁਸੀਂ ਹੈਗੇ, ਇਹ ਦੋ ਤਿੰਨ ਕਿਲੋਮੀਟਰ ਦਾ ਸਫ਼ਰ ਆ, ਸਾਰੇ ਤੁਸੀਂ ਬੜੇ ਜਿਹੜੇ ਕੋਈ ਥੋੜੇ ਜਿਹੇ ਠੀਕ ਨਹੀਂ ਗੇ ਉਹ ਬਹਿ ਸਕਦੇ ਟਰੈਕਟਰ ਵਗੈਰਾ ਤੇ। ਤੇ ਇਹ ਜਿਹੜਾ ਉਹਨਾਂ ਨੇ ਫੈਸਲਾ ਲਿਆ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਅਸੀਂ ਉਹਨਾਂ ਦੇ ਨਾਲ ਸਹਿਮਤ ਵੀ ਹੋਵਾਂਗੇ ਪ੍ਰਧਾਨ ਜੀ, ਤੇ ਅਸੀਂ ਜਾ ਕੇ ਜਿੰਨੀ ਛੋਟੀ ਮੋਟੀ ਤਿਲ ਫੁੱਲ ਅਸੀਂ ਮਦਦ ਕਰ ਸਕਦੇ, ਉਹਨਾਂ ਦੇ ਪਰਿਵਾਰ ਦੀ ਮਦਦ ਵਿੱਚ ਹਿੱਸਾ ਵੀ ਪਾਵਾਂਗੇ। ਸੋ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਦੇ ਉੱਤੇ ਬਹੁਤ ਬਹੁਤ ਧੰਨਵਾਦ। ਬਹੁਤ ਦੂਰ ਦਰਾਡੋਂ ਨਾਮ ਲੈ ਰਹੇ ਸੀ, ਤਰਨ ਤਾਰਨ ਤੋਂ, ਕੋਈ ਅਟਾਰੀਓਂ ਆਇਆ, ਕੋਈ ਪਰੇ ਗੁਰਦਾਸਪੁਰ, ਪਠਾਨਕੋਟ, ਸਿਰੇ ਮਤਲਬ ਹੁਸ਼ਿਆਰਪੁਰ ਵਗੈਰਾ ਸਾਡੇ ਵਾਲੇ ਪਾਸੋਂ ਭਾਵੇਂ ਥੋੜੇ ਆਏ ਨੇ, ਪਰ ਇਸ ਤਰ੍ਹਾਂ ਨਾਲ ਆਪਾਂ ਅੱਗੇ ਇਸ ਆਪਣੇ ਅੰਦੋਲਨ ਨੂੰ ਲੈ ਕੇ ਜਾਣਾ। ਔਰ ਮੈਂ ਜਿਹੜੇ ਸਾਡੇ ਨਾਲ ਕੰਮ ਕਰਨਾ ਚਾਹੁੰਦੇ ਨੇ, ਬਹੁਤ ਸਾਰੇ ਲੋਕਾਂ ਨੇ ਮੈਨੂੰ ਅਪਰੋਚ ਕੀਤਾ ਹੋਇਆ। ਮੈਂ ਤਾਂਹੀਓ ਕਿਹਾ ਸੀਗਾ ਕਿ ਥੋੜਾ ਜਿਹਾ ਆਪਾਂ ਕੋਈ ਕਰੀਏ, ਮਾੜਾ ਜਿਹਾ ਕੋਈ ਪ੍ਰੋਗਰਾਮ ਤਾਂ ਦਈਏ ਤੇ ਫਿਰ ਹੀ ਆਪਾਂ ਅਹੁਦੇ ਦਈਏ। ਮੇਰੇ ਕੋਲ ਸਿਰਫ ਮੇਰੀ ਬੇਨਤੀ ਪਿਆਰ ਨਾਲ ਕਿ ਅਹੁਦਾ ਲੈਣ ਨਹੀਂ ਆਉਣਾ ਇਕੱਲਾ, ਜਿਨ੍ਹਾਂ ਨੇ ਆਉਣਾ ਮੇਰੇ ਨਾਲ ਕੰਮ ਵਾਸਤੇ ਆਉਣਾ ਵਾ। ਨਾ ਮੈਂ ਖੁਸ਼ਾਮਦ ਪਸੰਦ ਆ ਤੇ ਨਾ ਮੈਂ ਹੈਗਾ ਕੋਈ ਪੈਸਾ ਤੇ ਸਰਮਾਏਦਾਰਾਂ ਦਾ ਪਸੰਦ। ਮੈਨੂੰ ਸਿੰਪਲ ਮੈਰਿਟ ਦੇ ਉੱਤੇ ਅੱਛੇ ਬੰਦੇ, ਸਾਫ਼ ਸੁਥਰੇ ਕੰਮ ਵਾਲੇ ਚਾਹੀਦੇ ਆ, ਜਿਹਦੇ ਕਰਕੇ ਤੁਸੀਂ ਆਏ। ਇੱਕ ਵਾਰ ਜ਼ੋਰਦਾਰ ਤਾੜੀਆਂ ਅੱਜ ਆਲ ਇੰਡੀਆ ਕਿਸਾਨ ਕਾਂਗਰਸ ਦਾ। ਤੁਹਾਡਾ ਸਾਰਿਆਂ ਦਾ ਸ਼ੁਕਰੀਆ, ਮਸ਼ਕੂਰ ਹਾਂ। ਹੁਣ ਮੈਂ ਬੇਨਤੀ ਕਰੂੰਗਾ ਪ੍ਰਧਾਨ ਜੀ ਨੂੰ ਕਿ ਸਾਡੇ ਨੌਜਵਾਨ ਸਤਿਕਾਰਯੋਗ ਪ੍ਰਧਾਨ ਜੀ ਰਾਜਾ ਵੜਿੰਗ ਜੀ, ਇੱਕ ਵਾਰ ਜ਼ੋਰਦਾਰ ਇੱਕ ਵਾਰੀ ਜੈਕਾਰਾ ਇਹਨਾਂ ਵਾਸਤੇ ਵੀ ਛੱਡੋ, ਬੋਲੇ ਸੋ ਨਿਹਾਲ।